ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਹੈ। ਇੱਕ ਜਰਸੀ ਆ, ਟੌਪ ਕਲਾਸ, ਤਾਜੀ ਸੂਈ ਆ, ਬੱਚਾ ਵੱਛੀ ਦੇਤੀ। ਵੱਛੀ ਵੀ ਬਹੁਤ ਚੰਗੀ ਆ, ਵੈੜ ਵੀ ਚੰਗੀ ਆ, ਠੰਡੀ ਬਾਹਲੀ ਆ ਬਾਈ। ਹੱਥ ਉੱਤੇ ਫੇਰ ਕੇ ਦਿਖਾਈ ਯਾਰ।
ਲੈ ਲੈ, ਕੋਈ ਵਾਸਤਾ ਹੀ ਨਹੀਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਇੱਧਰ ਮਗਰ ਦੀ ਆ ਜਾ ਭਾਂਦੇ।
ਲੈ ਕਿਆ ਬਾਤ।
ਆ ਜਾ ਮਗਰਲੇ ਪਾਸੇ ਆ ਜਾ, ਕੋਈ ਚੱਕਰ ਨਹੀਂ। ਇੱਧਰੋਂ ਸਾਈਡ ਤੋਂ ਵੀ ਦਿਖਾ ਦੇ।
ਸਹੀ ਗੱਲ ਆ ਬਾਈ, ਲੈ।
ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਇੱਧਰਲੇ ਪਾਸੇ ਦੀ ਆ ਜਾ ਭਾਂਦੀ।
ਲੈ ਕਿਆ ਬਾਤ ਆ।
ਲੈ।
ਕਿੰਨਾ ਕੁ ਦੁੱਧ ਆ ਹੁਣ?
ਦੁੱਧ 10 ਲੀਟਰ ਬੋਲਾ ਹੈਗਾ, 15 ਕੁ ਲੀਟਰ ਦੇ ਦੂ ਦੁੱਧ।
ਕਿੰਨੇ ਕੁ ਦਿਨ ਹੋਇਆ ਸੂਈ?
ਚੌਥਾ ਕੁ ਦਿਨ।
ਕੀ ਮੁੱਲ ਆ ਜਾਇਜ਼ ਆ?
ਮੁੱਲ ਇਹਦਾ ਬਸ 55 ਕਰਾ ਲਾ, ਕਿੰਨਾ 60 ਕਰਾ ਲਾ, 52,000 ਦੀ ਦੇਵਾਂਗੇ।
52,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ। ਪਿੰਡ ਵੀਰ ਦਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ ਆਪਾਂ ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ 9872796931 ਬਾਈ। ਤੇ ਤੋਕੜ ਗੱਬਣ
ਇਹ ਤੋਕੜ ਗੱਬਣ 3 ਮਹੀਨਿਆਂ ਦੀ, 6 ਕਿਲੋ ਦੁੱਧ ਆਪਾਂ 5 ਕਹਿ ਕੇ ਦੇਵਾਂਗੇ।
ਠੀਕ ਆ ਬਾਈ, ਚੈੱਕ ਪਾਸ ਬਾਈ ਦੀ ਕਰਾਈ ਵੀ ਆ, ਆਪਦੀ ਚੈੱਕ ਜ਼ਰੂਰ ਕਰਵਾ ਲਿਓ।
ਚੈੱਕ ਪਾਸ ਆਪਦੀ ਕਰਾ ਲੇਗਾ।
ਬਾਈ ਕਹਿੰਦਾ ਮੇਰੇ ਕਿੱਲੇ ਤੇ ਗਾਰੰਟੀ ਆ ਬਈ, ਘਰੋਂ ਬਾਹਰ ਹੋ ਗਈ ਹਨਾ ਬਾਈ, ਕੋਈ ਗਾਰੰਟੀ
ਕੋਈ ਗਾਰੰਟੀ ਇੱਥੇ ਚੈੱਕ ਕਰਾ ਲੇਗਾ, ਕਿਹੜਾ ਡਾਕਟਰ ਮਰਜ਼ੀ ਲਿਆਵੇ।
ਠੀਕ ਆ ਬਾਈ, ਥਣ ਥੁਣ ਬਹੁਤ ਚੰਗਾ। ਚਵਾਈ ਚੁਵੀ ਕਿਵੇਂ ਬਾਈ?
ਪੂਰੀ ਵਧੀਆ ਚਵਾਈ ਹੈ ਜੀ।
ਠੀਕ ਆ, ਮੁੱਲ ਜਮਾ ਜਾਇਜ਼ ਆ, 32,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਧੰਨਵਾਦ।